ਤੁਮ ਚੰਦਨ ਹਮ ਅਰਿੰਡ ਬਾਪੂਰੇ, ਸੰਗ ਤੁਮਾਰੇ ਬਾਸਾ।
ਸੋ ਅੱਜ ਆਪਾਂ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀ ਦਾ ਇਹ ਜਨਮ ਦਿਹਾੜਾ ਮਨਾ ਰਹੇ ਹਾਂ, ਕਿਉਂਕਿ ਸਤਿਗੁਰਾਂ ਦੀ ਹਜ਼ੂਰੀ ਵਿੱਚ ਜੁੜੇ ਬੈਠੇ ਹਾਂ। ਜੋ ਸਾਡੇ ਇਹਨਾਂ ਮਹਾਨ ਧਾਰਮਿਕ ਆਗੂਆਂ ਨੇ, ਇਹਨਾਂ ਮਹਾਨ ਭਗਤਾਂ ਨੇ ਸਾਡੇ ਸਮਾਜ ਨੂੰ ਜੋ ਦੇਣ ਦਿੱਤੀ, ਜੋ ਉਹਨਾਂ ਨੇ ਅਗਵਾਈ ਦਿੱਤੀ, ਕਿਉਂਕਿ ਜਿਸ ਸਮੇਂ ਭਗਤ ਰਵਿਦਾਸ ਜੀ ਇਸ ਸੰਸਾਰ ਤੇ ਆਏ, ਉਸ ਸਮੇਂ ਸਾਡੇ ਇਸ ਦੇਸ਼ ਦੇ ਅੰਦਰ ਜਾਤ ਪਾਤ ਦਾ, ਛੂਆਛਾਤ ਦਾ ਬਹੁਤ ਭਾਰੀ ਜ਼ੋਰ ਸੀ। ਭਾਵੇਂ ਕਿ ਅੱਜ ਵੀ ਕਈ ਥਾਵਾਂ ਤੇ ਤਾਂ ਬਹੁਤ ਜ਼ਿਆਦਾ ਜ਼ੋਰ ਅੱਜ ਵੀ ਚੱਲਦਾ ਹੈ, ਲੇਕਿਨ ਇਹਨਾਂ ਦੀ ਘਾਲ ਕਮਾਈ ਨੇ, ਇਹਨਾਂ ਦੀ ਜੋ ਕੀਤੀ ਹੋਈ ਪ੍ਰੇਮਾ ਭਗਤੀ ਨੇ, ਜੋ ਇਹਨਾਂ ਨੇ ਬਹੁਤ ਭਾਰੀ ਤਪੱਸਿਆ ਕਰਕੇ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਇਹ ਅਵਸਥਾ ਪ੍ਰਾਪਤ ਕਰਕੇ ਉਹਨਾਂ ਨੇ ਸਮਾਜ ਅੰਦਰ, ਸਾਰੇ ਸੰਸਾਰ ਅੰਦਰ ਜੋ ਸੰਗਤਾਂ ਦੇ ਮਨ ਉੱਤੇ ਬਹੁਤ ਵੱਡਾ ਪ੍ਰਭਾਵ ਪਾਇਆ। ਉਸ ਦੇ ਬਾਵਜੂਦ ਮੈਂ ਸਮਝਦਾ ਕਿ ਸਦੀਆਂ ਬੀਤ ਗਈਆਂ, ਇਹ ਵਿਤਕਰੇ, ਇਹ ਗੱਲਾਂ ਅੱਜ ਵੀ ਉਸੇ ਤਰ੍ਹਾਂ ਜਿਹੜੀਆਂ ਉਹ ਚੱਲਦੀਆਂ। ਭਗਤ ਰਵਿਦਾਸ ਜੀ ਦਾ ਜੀਵਨ, ਕਬੀਰ ਜੀ ਦਾ ਜੀਵਨ, ਭਗਤ ਨਾਮਦੇਵ ਜੀ ਦਾ ਜੀਵਨ ਜਦੋਂ ਆਪਾਂ ਪੜ੍ਹਦੇ ਹਾਂ ਤੇ ਮੈਂ ਤਾਂ ਉਹਦੇ 'ਚ ਇਹੀ ਦੇਖਿਆ ਕਿ ਸਾਰੇ
ਸ਼ਰਵਨ ਬਾਣੀ ਸੁਜਸ ਪੂਰਨਾ ਕੋ। ਤਮਸ ਮਧ ਕਰ ਕਰੋ ਚਰਨ ਹਿਰਦੈ ਸੀਤਾ। ਤੁਝ ਬਿਨ ਕੌਣ ਕਰੈ ਸੀਤਾ। ਤੁਝ ਬਿਨ।
ਕਰੇ। ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਧਰੈ। ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ।
ਉਪਕਾਰੀ, ਸਤ ਸੰਗਤ ਸ਼ਰਨ ਤੁਮਾਰੀ, ਸਤ ਸੰਗਤ ਸ਼ਰਨ ਤੁਮਾਰੀ। ਮਾਧੋ।